ਪੰਦਰਾਂ ਦਿਨ ਪਹਿਲਾਂ ਕੰਮ ਤੇ ਰੱਖੀ ਸੀ ਹਾਊਸ ਹੈਲਪਰ, ਤਿੰਨ ਤੋਲੇ ਸੋਨਾ ਤੇ ਪੰਜ ਲੱਖ ਕੈਸ਼ ਲੈ ਕੇ ਹੋਈ ਰਫੂ ਚੱਕਰ। ਖਬਰ ਮਲੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇ ਰਹਿਣ ਵਾਲੇ ਆੜਤੀਏ ਵਿਨੋਦ ਦੇ ਘਰ ਪੰਦਰਾਂ ਦਿਨ ਪਹਿਲਾਂ ਇੱਕ ਉਹ ਹਾਊਸ ਹੈਲਪਰ ਰੱਖਦੇ ਨੇ, ਜੋ ਕਿ ਉਹਨਾਂ ਦੇ ਘਰ ਦੇ ਵਿੱਚ ਹੀ ਰਹਿੰਦੀ ਹੈ। ਪੰਦਰਾਂ ਦਿਨਾਂ ਦੇ ਵਿੱਚ ਉਸ ਹਾਊਸ ਹੈਲਪਰ ਨੂੰ ਘਰ ਦੇ ਸਾਰੇ ਹੀ ਤੌਰ ਤਰੀਕੇ ਵੀ ਦਿਖ ਜਾਂਦੇ ਨੇ, ਕਿਸ ਥਾਂ ਦੇ ਉੱਪਰ ਮਾਲਕਾਂ ਦੇ ਵੱਲੋਂ ਪੈਸਾ ਰੱਖਿਆ ਜਾਂਦਾ ਹੈ, ਇਸ ਦੀ ਪੂਰੀ ਨਜ਼ਰ ਉਸ ਦੇ ਉੱਪਰ ਹੁੰਦੀ ਹੈ। ਤੇ ਵੈਲ ਪੰਦਰਾਂ ਦਿਨ ਬਾਅਦ ਜਿਵੇਂ ਹੀ ਮੌਕਾ ਮਿਲਦਾ ਹੈ ਉਸ ਹਾਊਸ ਹੈਲਪਰ ਨੂੰ, ਤੇ ਉਹ ਆਪਣੇ ਸਾਥੀ ਨੂੰ ਬੁਲਾ ਕੇ ਘਰ ਦੇ ਵਿੱਚ ਚੋਰੀ ਕਰ ਸਾਰਾ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੀ ਹੈ। ਸੀਸੀਟੀਵੀ ਵਿੱਚ ਸਾਰਾ ਹੀ ਸਾਰਾ ਮਾਮਲਾ ਜਿਹੜਾ ਕੈਦ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਨੇਪਾਲੀ ਕੁੜੀ ਦੇ ਵੱਲੋਂ ਜਿਹੜਾ ਕਿ ਆਪਣੇ ਸਾਥੀਆਂ ਨੂੰ ਘਰ ਬੁਲਾਇਆ ਜਾਂਦਾ ਹੈ, ਦਰਵਾਜ਼ਾ ਖੋਲ ਕੇ ਖੁਦ ਹੀ ਬੁਲਾਉਂਦੀ ਹੈ। ਤੇ ਜਿਹੜਾ ਡਰਾਇੰਗ ਰੂਮ ਦੇ ਵਿੱਚ ਕੈਮਰਾ ਲੱਗਿਆ, ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਤਿਆਰੀ ਦੇ ਨਾਲ ਦੋਨੇ ਸ਼ਖਸ ਆਉਂਦੇ ਨੇ। ਇਹਨਾਂ ਦੇ ਹੱਥ ਦੇ ਵਿੱਚ ਇੱਕ ਬੈਗ ਹੁੰਦਾ ਔਰ ਬੈਗ ਦੇ ਵਿੱਚ ਸਮਾਨ ਹੁੰਦਾ, ਜਿਸ ਦੇ ਰਾਹੀਂ ਇਹ ਅਲਮਾਰੀਆਂ ਨੂੰ ਤੋੜਨਗੇ। ਤੇ ਪੂਰੇ ਆਰਾਮ ਦੇ ਨਾਲ ਜਿਹੜਾ ਹੈਗਾ ਤੁਸੀਂ ਵੇਖ ਸਕਦੇ ਹੋ ਪੂਰੇ ਘਟਨਾਕ੍ਰਮ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਜਿਵੇਂ ਹੀ ਸਾਰਾ ਸਮਾਨ, ਨਕਦੀ ਤੇ ਗਹਿਣਾ ਜਿਹੜਾ ਹੈ ਇਹਨਾਂ ਵੱਲੋਂ ਹਾਸਲ ਕਰ ਲਿੱਤਾ ਜਾਂਦਾ ਹੈ, ਤੇ ਉਹ ਨੇਪਾਲੀ ਕੁੜੀ ਵੀ ਇਹਨਾਂ ਦੇ ਨਾਲ ਹੀ ਫਰਾਰ ਹੋ ਜਾਂਦੀ ਹੈ। ਵਿਨੋਦ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਪਤਨੀ ਘਰ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੀ ਪਤਨੀ ਨੂੰ ਕੁਝ ਦੇਰ ਪਹਿਲਾਂ ਹੀ ਇਸ ਹਾਊਸ ਹੈਲਪਰ ਦੇ ਵੱਲੋਂ ਚਾਹ ਦਿੱਤੀ ਜਾਂਦੀ ਹੈ ਤੇ ਉਹ ਬੇਹੋਸ਼ ਹੋ ਜਾਂਦੀ ਹੈ ਚਾਹ ਪੀਣ ਤੋਂ ਬਾਅਦ। ਵਿਨੋਦ ਦਾ ਕਹਿਣਾ ਹੈ ਕਿ ਚਾਹ ਦੇ ਵਿੱਚ ਕੋਈ ਨਸ਼ੀਲੀ ਦਵਾ ਪਾ ਕੇ ਮੇਰੀ ਪਤਨੀ ਨੂੰ ਬੇਹੋਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੇਪਾਲੀ ਕੁੜੀ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਬਿਲਕੁਲ ਵੀ ਹੋਸ਼ ਦੇ ਵਿੱਚ ਵਿਨੋਦ ਦੀ ਪਤਨੀ ਨਹੀਂ ਸੀ ਜਿਸ ਵੇਲੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵਿਨੋਦ ਦੇ ਪਰਿਵਾਰ ਦੇ ਵੱਲੋਂ ਇਸ ਕੁੜੀ ਦਾ ਸਿਰਫ ਇੱਕ ਆਈਡੀ ਕਾਰਡ ਰੱਖਿਆ ਗਿਆ ਸੀ, ਜਿਸ ਦੇ ਵਿੱਚ ਇਹ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕੁੜੀ ਨੇਪਾਲ ਤੋਂ ਤਾਲੁਕਾਤ ਰੱਖਦੀ ਹੈ। ਤਸਵੀਰਾਂ ਜਿਹੜੀਆਂ ਨੇ ਪਰਿਵਾਰ ਵੱਲੋਂ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ ਦੋਨਾਂ ਹੀ ਕ੍ਰਿਮੀਨਲਸ ਦੀ, ਤਾਂ ਜੋ ਜਲਦ ਤੋਂ ਜਲਦ ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਪਰ ਜੇਕਰ ਤੁਸੀਂ ਵੀ ਹਾਊਸ ਹੈਲਪਰ ਘਰ ਦੇ ਵਿੱਚ ਰੱਖ ਰਹੇ ਹੋ ਪਰਮਨੈਂਟ ਔਰ ਤੁਹਾਡੇ ਘਰ ਦੇ ਵਿੱਚ ਕੈਮਰਾਜ਼ ਵੀ ਲੱਗੇ ਨੇ, ਪਰ ਫੇਰ ਵੀ ਬੇਖੌਫ ਨੇ ਅਜਿਹੇ ਲੋਕ ਜੋ ਸਿਰਫ ਘਰ ਦੇ ਵਿੱਚ ਚੋਰੀ ਕਰਨ ਦੀ ਮਨਸ਼ਾ ਦੇ ਨਾਲ ਆਉਂਦੇ ਨੇ, ਤੇ ਤੁਹਾਨੂੰ ਆਪਣਾ ਤੇ ਆਪਣਿਆਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਵੈਲ ਖੈਰ ਰਹੀ ਕਿ ਵਿਨੋਦ ਦੀ ਪਤਨੀ ਦੇ ਉੱਪਰ ਕਿਸੇ ਤਰੀਕੇ ਦਾ ਜਾਨਲੇਵਾ ਹਮਲਾ ਨਹੀਂ ਇਹਨਾਂ ਦੇ ਵੱਲੋਂ ਕੀਤਾ ਗਿਆ, ਸਿਰਫ ਚੋਰੀ ਦੇ ਮਕਸਦ ਦੇ ਨਾਲ ਇਸ ਕੁੜੀ ਦੇ ਵੱਲੋਂ ਇਸ ਨੌਕਰੀ ਨੂੰ ਜੁਆਇਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਚੋਰੀ ਕਰਨ ਤੋਂ ਬਾਅਦ ਇਹ ਕੁੜੀ ਆਪਣੇ ਸਾਥੀ ਦੇ ਨਾਲ ਫਰਾਰ ਹੋ ਗਈ।
ਹਾਂ ਸਰ, ਇੱਕ ਘਰ ਦੀ ਨੌਕਰਾਣੀ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਕੀ ਮਾਮਲਾ ਕੀ ਸੀਗਾ ਤੇ ਕੀ ਕਾਰਵਾਈ?
ਇਹ ਜੀ ਕੱਲ੍ਹ ਸ਼ਾਮ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਿਨੋਦ ਜੱਗਾ ਜੀ ਹੈਗੇ ਆ, ਬਿਰਲਾ ਕਲੋਨੀ 'ਚ ਰਹਿੰਦੇ ਆ, ਉਹਨਾਂ ਦੇ ਘਰ ਕੋਈ ਲੇਡੀਜ਼ ਨੇਪਾਲ ਤੋਂ ਕੰਮ 'ਤੇ ਰੱਖੀ ਸੀ ਉਹਨਾਂ ਨੇ ਪੰਦਰਾਂ ਕੁ ਦਿਨ ਪਹਿਲਾਂ। ਉਹਨਾਂ ਦੇ ਘਰੋਂ ਪੰਜ ਕੁ ਲੱਖ ਦੀ ਕੈਸ਼ ਅਤੇ ਤਿੰਨ ਤੋਲੇ ਸੋਨਾ ਵੀ ਲੈ ਕੇ ਘਰੋਂ ਉਹਨਾਂ ਨੂੰ ਕੁਛ ਸੰਘਾ ਕੇ ਵੀ ਚਲੀ ਗਈ, ਜਿਹਦੇ ਸੰਬੰਧੀ ਅਸੀਂ ਮੌਕੇ 'ਤੇ ਪਹੁੰਚ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਲਿਖਾਉਣਗੇ, ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰਾਂਗੇ।
ਕੋਈ ਨੌਕਰ ਰੱਖਦੇ ਜੋ ਕੋਈ ਪੁਲਿਸ ਵੱਲੋਂ ਵੈਰੀਫਾਈ ਕਰਵਾਈ ਗਈ ਕੋਈ ਪਹਿਲਾਂ ਕੋਈ ਕੋਈ
ਅ, ਨਹੀਂ ਜੀ, ਇਹਨਾਂ ਨੇ ਸਾਡੇ ਵੀ ਕੋਈ ਧਿਆਨ 'ਚ ਨਹੀਂ ਲੈਂਦਾ ਅਤੇ ਖੁਦ ਵੀ ਇਹਨਾਂ ਕੋਲੇ ਘਰੇ ਕੋਈ ਪ੍ਰੋਪਰ ਰਿਕਾਰਡ ਉਹਦਾ ਹੈ ਨਹੀਂ ਸੀਗਾ।
ਅਤੇ ਉਹ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਆਪਦੇ ਘਰੇ ਕੋਈ ਕੰਮ 'ਤੇ ਰੱਖਦੇ ਆ ਤਾਂ ਉਹਨਾਂ ਦਾ ਪ੍ਰੋਪਰ ਵੈਰੀਫਿਕੇਸ਼ਨ ਪੁਲਿਸ ਤੋਂ ਵੀ ਕਰਾਉਣ ਅਤੇ ਪ੍ਰੋਪਰ ਰਿਕਾਰਡ ਲੈ ਕੇ ਫੇਰ ਹੀ ਕਿਸੇ ਨੂੰ ਕੰਮ 'ਤੇ ਰੱਖਿਆ ਜਾਵੇ।